ਦੋ ਤਰੀਕ ਨੂੰ ਮੇਰੇ ਨਾਲ ਇੱਕ ਘਟਨਾ ਹੋਈ ਸੀਗੀ, ਜਿਹਦੇ ਖਿਲਾਫ ਅਸੀਂ ਛੇ ਤਰੀਕ ਨੂੰ fir ਦਰਜ ਕਰਾਈ ਸੀ ਥਾਣਾ ਮਿਹਰਬਾਨ ਦੇ ਵਿੱਚ, ਪਰ ਅੱਜ ਚੌਦਾਂ ਤਰੀਕ ਹੋ ਗਈ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸ ਕਰਕੇ ਅੱਜ ਅਸੀਂ ਪ੍ਰੈਸ ਕਾਨਫਰੰਸ ਬੁਲਾਈ ਆ, ਇਨਸਾਫ ਚਾਹੁੰਦੇ ਹਾਂ। ਮੇਰੀ ਸਹੇਲੀ ਜੀ ਜੈਸਮੀਨ, ਉਹਦੇ ਘਰੇ ਮੇਰਾ ਵਧੀਆ ਆਉਣਾ ਜਾਣਾ ਸੀਗਾ ਅਤੇ ਦੋ ਤਰੀਕ ਨੂੰ ਮੈਂ ਕੰਮ 'ਤੇ ਗਈ ਸੀਗੀ ਅਤੇ ਉਹਦੀ ਮੰਮੀ ਨੇ ਮੈਨੂੰ ਦੁਪਹਿਰੇ ਫੋਨ ਕਰਕੇ ਬੁਲਾਇਆ। ਮੈਨੂੰ ਕਹਿੰਦੇ ਵੀ ਇੱਕ ਜ਼ਰੂਰੀ ਕੰਮ ਆ, ਤੂੰ ਘਰੇ ਆ ਜਾ। ਮੈਂ ਕੰਮ ਤੋਂ ਸਿੱਧਾ ਉਹਨਾਂ ਦੇ ਘਰੇ ਚਲੇ ਗਈ। ਉਹਨਾਂ ਨੇ ਮੈਨੂੰ ਅੰਦਰ ਬੁਲਾਇਆ। ਉੱਥੇ ਜੈਸਮੀਨ ਦੀ ਮੰਮੀ, ਡੈਡੀ, ਉਹਦਾ ਤਾਇਆ ਰਾਜੂ ਦਦਰਾਲ, ਤਾਏ ਦਾ ਮੁੰਡਾ ਦਾਰਾ ਦਦਰਾਲ ਅਤੇ ਉਹਦਾ ਇੱਕ ਦੋਸਤ ਵੀ ਸੀਗਾ। ਜੈਸਮੀਨ ਦੇ ਕੋਲੋਂ ਫੋਨ ਨਿਕਲਿਆ ਜੋ ਕਿ ਉਹਦੇ ਸਕੂਲੋਂ ਫੜਿਆ ਗਿਆ ਸੀਗਾ ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਸਾਡੀ ਕੁੜੀ ਨੂੰ ਫੋਨ ਲੈ ਕੇ ਦਿੱਤਾ, ਜਦ ਕਿ ਮੈਂ ਫੋਨ ਕੋਈ ਨਹੀਂ ਲੈ ਕੇ ਦਿੱਤਾ ਸੀ, ਅਤੇ ਉਹ ਮੈਨੂੰ ਕਹਿੰਦੇ ਤੂੰ ਸਾਡੀ ਕੁੜੀ ਨੂੰ ਵਿਗਾੜਿਆ ਆ।
ਹੂੰ ਹੂੰ
ਇਸ ਤੋਂ ਬਾਅਦ ਉਹਦੇ ਤਾਏ ਨੇ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਉਹਦੇ ਤਾਏ ਨੇ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ।
ਹੂੰ
ਉਹਦੇ ਤਾਏ ਨੇ ਮੇਰਾ ਸਿਰ ਫੜ ਕੇ ਕੰਧਾਂ ਦੇ ਵਿੱਚ ਮਾਰਿਆ, ਮੇਰੇ ਵਾਲ ਫੜ ਕੇ ਮੈਨੂੰ ਘੜੀਸਿਆ ਨੀਚੇ, ਲੱਤਾਂ ਮਾਰੀਆਂ, ਬਹੁਤ ਜ਼ਿਆਦਾ ਮੈਨੂੰ ਕੁੱਟਿਆ ਸਾਰਿਆਂ ਨੇ, ਉਹਦੇ ਡੈਡੀ ਨੇ, ਮੰਮੀ ਨੇ, ਤਾਏ ਨੇ, ਤਾਏ ਦੇ ਮੁੰਡੇ ਨੇ ਅਤੇ ਉਹਦਾ ਇੱਕ ਦੋਸਤ ਸੀ, ਉਹਨੇ ਵੀ, ਅਤੇ ਮੈਨੂੰ ਕੁੱਟਦਿਆਂ ਦੀ ਵੀਡੀਓ ਵੀ ਬਣਾਈ। ਉਹ ਕਹਿੰਦੇ ਸੀਗੇ ਵੀ ਤੂੰ ਇਹ ਗੱਲ ਮੰਨ ਵੀ ਤੂੰ ਸਾਡੀ ਕੁੜੀ ਦੀ ਗੱਲ ਕਰਾਉਣ ਲਈ ਉਹ ਜਿਹੜੇ ਮੁੰਡੇ ਨਾਲ ਗੱਲ ਕਰਦੀ ਵੀ ਉਹਦੇ ਕੋਲੋਂ ਪੰਜਾਹ ਹਜ਼ਾਰ ਰੁਪਈਆ ਲਿੱਤਾ ਆ, ਅਤੇ ਮੈਂ ਕਿਹਾ ਮੈਂ ਜਦ ਨਹੀਂ ਲਿੱਤਾ। ਤਾਂ ਇਸ ਤੋਂ ਬਾਅਦ ਇਹ ਗੱਲ 'ਤੇ ਇਨਕਾਰ ਕਰਨ 'ਤੇ ਉਹਨਾਂ ਨੇ ਫਿਰ ਮੇਰਾ ਕੰਧ ਦੇ ਵਿੱਚ ਸਿਰ ਮਾਰਿਆ।
ਹੂੰ ਅਹ ਬੇਟਾ, ਕੀ ਗੱਲ ਹੋਈ ਹੈ? ਅੱਜ ਮੀਡੀਆ ਦੇ ਅੱਗੇ ਆਏ ਹੋ ਤੇ ਕਿਸ ਚੀਜ਼ ਦਾ ਇਨਸਾਫ ਚਾਹੁੰਦੇ ਹੋ?
ਸਰ, ਦੋ ਤਰੀਕ ਨੂੰ ਮੇਰੇ ਨਾਲ ਇੱਕ ਘਟਨਾ ਹੋਈ ਸੀਗੀ, ਜਿਹਦੇ ਖਿਲਾਫ ਅਸੀਂ ਛੇ ਤਰੀਕ ਨੂੰ fir ਦਰਜ ਕਰਾਈ ਸੀ ਥਾਣਾ ਮਿਹਰਬਾਨ ਦੇ ਵਿੱਚ, ਪਰ ਅੱਜ ਚੌਦਾਂ ਤਰੀਕ ਹੋ ਗਈ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸ ਕਰਕੇ ਅੱਜ ਅਸੀਂ ਪ੍ਰੈਸ ਕਾਨਫਰੰਸ ਬੁਲਾਈ ਆ, ਇਨਸਾਫ ਚਾਹੁੰਦੇ ਹਾਂ।
ਤੇ ਕੀ ਹੋਇਆ ਕੀ ਸੀ ਘਟਨਾ ਬਾਰੇ ਕੁਝ ਦੱਸ ਸਕਦੇ ਹੋ?
ਹਾਂਜੀ, ਮੇਰੀ ਸਹੇਲੀ ਜੀ ਜੈਸਮੀਨ, ਉਹਦੇ ਘਰੇ ਮੇਰਾ ਵਧੀਆ ਆਉਣਾ ਜਾਣਾ ਸੀਗਾ ਅਤੇ ਦੋ ਤਰੀਕ ਨੂੰ ਮੈਂ ਕੰਮ 'ਤੇ ਗਈ ਸੀਗੀ ਅਤੇ ਉਹਦੀ ਮੰਮੀ ਨੇ ਮੈਨੂੰ ਦੁਪਹਿਰੇ ਫੋਨ ਕਰਕੇ ਬੁਲਾਇਆ। ਮੈਨੂੰ ਕਹਿੰਦੇ ਵੀ ਇੱਕ ਜ਼ਰੂਰੀ ਕੰਮ ਆ, ਤੂੰ ਘਰੇ ਆ ਜਾ। ਮੈਂ ਕੰਮ ਤੋਂ ਸਿੱਧਾ ਉਹਨਾਂ ਦੇ ਘਰੇ ਚਲੇ ਗਈ ਅਤੇ ਉਹਨਾਂ ਨੇ ਮੈਨੂੰ ਅੰਦਰ ਬੁਲਾਇਆ।
ਹੂੰ
ਉੱਥੇ ਜੈਸਮੀਨ ਦੀ ਮੰਮੀ, ਡੈਡੀ, ਉਹਦਾ ਤਾਇਆ ਰਾਜੂ ਦਦਰਾਲ, ਤਾਏ ਦਾ ਮੁੰਡਾ ਦਾਰਾ ਦਦਰਾਲ ਅਤੇ ਉਹਦਾ ਇੱਕ ਦੋਸਤ ਵੀ ਸੀਗਾ। ਜੈਸਮੀਨ ਦੇ ਕੋਲੋਂ ਫੋਨ ਨਿਕਲਿਆ ਜੋ ਕਿ ਉਹਦੇ ਸਕੂਲੋਂ ਫੜਿਆ ਗਿਆ ਸੀਗਾ ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਸਾਡੀ ਕੁੜੀ ਨੂੰ ਫੋਨ ਲੈ ਕੇ ਦਿੱਤਾ, ਜਦ ਕਿ ਮੈਂ ਫੋਨ ਕੋਈ ਨਹੀਂ ਲੈ ਕੇ ਦਿੱਤਾ ਸੀ, ਅਤੇ ਉਹ ਮੈਨੂੰ ਕਹਿੰਦੇ ਤੂੰ ਸਾਡੀ ਕੁੜੀ ਨੂੰ ਵਿਗਾੜਿਆ ਆ।
ਹੂੰ ਹੂੰ ਹੂੰ
ਇਸ ਤੋਂ ਬਾਅਦ ਉਹਦੇ ਤਾਏ ਨੇ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ।
ਹੂੰ।
ਉਹਦੇ ਤਾਏ ਨੇ ਮੇਰਾ ਸਿਰ ਫੜ ਕੇ ਕੰਧਾਂ ਦੇ ਵਿੱਚ ਮਾਰਿਆ, ਮੇਰੇ ਵਾਲ ਫੜ ਕੇ ਮੈਨੂੰ ਘੜੀਸਿਆ ਨੀਚੇ, ਲੱਤਾਂ ਮਾਰੀਆਂ, ਬਹੁਤ ਜ਼ਿਆਦਾ ਮੈਨੂੰ ਕੁੱਟਿਆ ਸਾਰਿਆਂ ਨੇ, ਉਹਦੇ ਡੈਡੀ ਨੇ, ਮੰਮੀ ਨੇ, ਤਾਏ ਨੇ, ਤਾਏ ਦੇ ਮੁੰਡੇ ਨੇ ਅਤੇ ਉਹਦਾ ਇੱਕ ਦੋਸਤ ਸੀ, ਉਹਨੇ ਵੀ ਤਾਂ ਮੈਨੂੰ ਕੁੱਟਦਿਆਂ ਦੀ ਵੀਡੀਓ ਵੀ ਬਣਾਈ ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਜੋ ਅਸੀਂ ਕਹਿੰਦੇ ਹਾਂ ਉਹ ਤੂੰ ਮੰਨ, ਨਹੀਂ ਤਾਂ ਅਸੀਂ ਤੇਰੇ ਪਿਓ ਨੂੰ ਗੋਲੀ ਮਰਵਾ ਦੇਣੀ ਹੈਗੀ ਆ।
ਹੂੰ। ਹੂੰ। ਕੀ ਮਨਾਉਣਾ ਚਾਹੁੰਦੇ ਜੀ?
ਉਹ ਕਹਿੰਦੇ ਸੀਗੇ ਵੀ ਤੂੰ ਇਹ ਗੱਲ ਮੰਨ ਵੀ ਤੂੰ ਸਾਡੀ ਕੁੜੀ ਦੀ ਗੱਲ ਕਰਾਉਣ ਲਈ ਉਹ ਜਿਹੜੇ ਮੁੰਡੇ ਨਾਲ ਗੱਲ ਕਰਦੀ ਵੀ ਉਹਦੇ ਕੋਲੋਂ ਪੰਜਾਹ ਹਜ਼ਾਰ ਰੁਪਈਆ ਲਿੱਤਾ ਆ। ਅਤੇ ਮੈਂ ਕਿਹਾ ਮੈਂ ਜਦ ਨਹੀਂ ਲਿੱਤਾ ਤਾਂ ਇਸ ਤੋਂ ਬਾਅਦ ਇਹ ਗੱਲ 'ਤੇ ਇਨਕਾਰ ਕਰਨ 'ਤੇ ਉਹਨਾਂ ਨੇ ਫਿਰ ਮੇਰਾ ਕੰਧ ਦੇ ਵਿੱਚ ਸਿਰ ਮਾਰਿਆ।
ਹੂੰ।
ਉਹਨਾਂ ਨੇ ਬਹੁਤ ਕੁੱਟਿਆ ਅਤੇ ਫਿਰ ਮੁੜ ਕੇ ਉਹਦਾ ਤਾਇਆ ਜਿਹੜਾ ਸੀਗਾ ਰਾਜੂ ਦਦਰਾਲ, ਮੈਨੂੰ ਟੀ ਵੀ ਵਾਲੇ ਕਮਰੇ ਦੇ ਵਿੱਚ ਲੈ ਗਿਆ ਅਤੇ ਉਹਨੇ ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਬਹੁਤ ਚੀਕਿਆ ਚਿੱਲਾਇਆ ਅਤੇ ਉਹਨਾਂ ਫਿਰ ਵੀ ਨਹੀਂ ਮੈਨੂੰ ਛੱਡਿਆ ਸੀ। ਬੜੀ ਮੁਸ਼ਕਿਲ ਦੇ ਨਾਲ ਮੈਂ ਫਿਰ ਭੱਜੀ ਹਾਂ। ਫਿਰ ਉਹਦਾ ਮੁੰਡਾ ਮੈਨੂੰ ਲੈ ਗਿਆ, ਉਹਨੇ ਵੀ ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਉਹਦੀ ਮੰਮੀ ਨੂੰ ਤਰਲੇ ਕੱਢੇ, ਮੈਂ ਕਿਹਾ ਮੈਨੂੰ ਬਖਸ਼ ਦਿਓ, ਮੇਰੇ ਮਾਵਾਂ ਵਰਗੇ ਹੋ ਤੁਸੀਂ। ਉਹਨਾਂ ਨੇ ਵੀ ਨਹੀਂ ਮੇਰੀ ਸੁਣੀ। ਮੈਨੂੰ ਸਭ ਨੇ ਬਹੁਤ ਕੁੱਟਿਆ, ਬਹੁਤ ਟੌਰਚਰ ਕੀਤਾ। ਕਰੀਬ ਸਾਢੇ ਤਿੰਨ ਵਜੇ ਦਾ ਉਹਨਾਂ ਨੇ ਮੈਨੂੰ ਕੈਦ ਕਰਕੇ ਰੱਖਿਆ ਅਤੇ ਸੱਤ ਵਜੇ ਆ ਕੇ ਮੇਰੇ ਘਰਦਿਆਂ ਨੇ ਮੈਨੂੰ ਛੁਡਾਇਆ ਏ।
ਹੂੰ। ਤੇ ਇਸ ਸਾਰਾ ਮਾਮਲਾ ਤੁਸੀਂ ਪੁਲਿਸ ਨੂੰ ਦੱਸਿਆ ਫਿਰ ਵੀ ਇੱਦਾਂ ਕਰਕੇ ਤੁਹਾਡੇ ਨਾਲ ਘਟਨਾ ਹੋਈ ਹੈ?
ਹਾਂਜੀ ਦੱਸ ਹਾਂਜੀ ਦੱਸਿਆ ਹੈ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਛੇ ਤਰੀਕ ਨੂੰ ਐਫ ਆਈ ਆਰ ਦਰਜ ਕਰ ਦਿੱਤੀ ਗਈ ਸੀਗੀ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਇੰਨੀ ਮੇਰੀ ਹਾਲਤ ਖਰਾਬ ਸੀ ਕਿ ਮੈਂ ਆਪਣਾ ਮੈਡੀਕਲ ਵੀ ਦੋ ਦਿਨ ਬਾਅਦ ਕਰਾਇਆ ਸੀ, ਹੋਸ਼ ਨਹੀਂ ਸੀ ਮੈਨੂੰ।
ਅੱਛਾ, ਤੇ ਹੁਣ ਕੀ ਕਾਰਵਾਈ ਚਾਹੁੰਦੇ ਹੋ? ਕੋਈ ਧਮਕੀ ਵਗੈਰਾ ਕਰ ਦੇ ਰਹੇ ਹੋ ਤਾਂ ਮਤਲਬ ਆਪਾਂ ਨੂੰ ਡਰ ਲੱਗ ਰਿਹਾ ਹੈ, ਜਾਂ ਕਿਸ ਤਰ੍ਹਾਂ ਦੀ ਕਾਰਵਾਈ ਇੱਦਾਂ ਦੇ ਲੋਕਾਂ ਤੇ ਹੋਣੀ ਚਾਹੀਦੀ ਹੈ ਜਿਹੜੇ ਅ, ਅੱਜ ਦੇ ਯੁੱਗ ਦੇ ਵਿੱਚ ਧੀਆਂ ਭੈਣਾਂ ਦਾ ਜਿਹੜਾ?
ਇਹਨਾਂ ਨੇ ਮੈਨੂੰ ਉਸੇ ਦਿਨ ਧਮਕੀਆਂ ਦਿੱਤੀਆਂ ਸੀ, ਕਹਿੰਦੇ ਅਸੀਂ ਤੇਰਾ ਪਿਓ ਮਰਵਾ ਦੇਣਾ, ਤੇਰਾ ਪੂਰਾ ਖਾਨਦਾਨ ਮਰਵਾ ਦੇਣਾ। ਇਸ ਕਰਕੇ ਅਸੀਂ ਐਫ ਆਈ ਆਰ ਦਰਜ ਤਾਂ ਕਰਾਈ ਹੈਗੀ ਆ, ਲੇਕਿਨ ਹਜੇ ਵੀ ਡਰ ਹੈਗਾ ਕਿ ਇਹ ਮੇਰੇ ਪਰਿਵਾਰ ਨੂੰ ਕੁਛ ਵੀ ਕਰ ਦੇਣਗੇ। ਸਿੰਪਲ ਜੀ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ। ਇੰਨਾ ਸਭ ਝੱਲਣ ਦੀ ਹਿੰਮਤ ਮੇਰੇ 'ਚ ਹਜੇ ਵੀ ਹੈ ਨਹੀਂ ਗੀ। ਮੈਂ ਸਖਤ ਤੋਂ ਸਖਤ ਕਾਰਵਾਈ ਚਾਹੁੰਦੀ ਹਾਂ ਕਿ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੀ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਅਤੇ ਇਹਨਾਂ ਨੂੰ ਸਜ਼ਾ ਦੇਣ। ਮੈਨੂੰ ਇਨਸਾਫ ਚਾਹੀਦਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕਿੱਥੇ ਰਹਿਣ ਵਾਲੇ ਹੋ ਤੇ ਅੱਜ ਮੀਡੀਆ ਦੇ ਸਾਹਮਣੇ ਆ ਰਹੇ ਹੋ, ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ?
ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ। ਅਸੀਂ ਪਿੰਡ ਜਗੀਰਪੁਰ ਰਹਿੰਦੇ ਹਾਂ, ਕਿਰਾਏ 'ਤੇ ਰਹਿੰਦੇ ਹਾਂ ਜੀ। ਤਾਂ ਦੋ ਤਰੀਕ ਨੂੰ ਮੇਰੇ ਭੈਣ ਨਾਲ ਜੋ ਹੋਇਆ, ਉਹਦੀ ਅਸੀਂ ਰਿਪੋਰਟ ਕਰਾਈ ਸੀ ਜੀ ਮਿਹਰਬਾਨ ਥਾਣਾ 'ਚ। ਛੇ ਤਰੀਕ ਦੀ ਐਫ ਆਈ ਆਰ ਹੋਈ ਪਈ ਹੈ ਜੀ, ਤਾਂ ਅੱਜ ਚੌਦਾਂ ਤਰੀਕ ਹੋ ਗਈ ਆ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਹੂੰ। ਹੂੰ।
ਜਿਹੜੇ ਦੋਸ਼ੀ ਆ ਸ਼ਰੇਆਮ ਘੁੰਮ ਰਹੇ ਆ।
ਹੂੰ।
ਖਰੇ ਉਹਨਾਂ ਕੋਲ ਕੋਠੀਆਂ ਕਾਰਾਂ ਜੀ, ਤਾਂ ਕਰਕੇ ਉਹਨਾਂ ਨੂੰ ਪੁਲਿਸ ਨਹੀਂ ਫੜ ਰਹੀ ਜਾਂ ਸਾਨੂੰ ਨਹੀਂ ਪਤਾ, ਪਰ ਉਹ ਸ਼ਰੇਆਮ ਘੁੰਮਦੇ ਪਏ ਆ।
ਹੂੰ।
ਅੱਜ ਚੌਦਾਂ ਤਰੀਕ ਹੋ ਗਈ ਆ, ਅੱਠ ਦਿਨ ਹੋ ਗਏ ਆ ਜੀ।
ਅੱਛਾ, ਛੇ ਤਰੀਕ ਦੀ ਐਫ ਆਈ ਆਰ ਦਰਜ ਹੋਈ ਹੈ।
ਛੇ ਤਰੀਕ ਦੀ ਐਫ ਆਈ ਆਰ ਦਰਜ ਕਰਾਈ ਹੋਈ।
ਅੱਛਾ, ਕੀ ਕੀ ਐਫ ਆਈ ਆਰ ਕੀ ਦਰਜ ਹੋਈ ਹੈ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਅੱਜ ਇੰਨੇ ਦਿਨਾਂ ਬਾਅਦ ਤੁਹਾਨੂੰ ਮੀਡੀਆ ਦੇ ਸਾਹਮਣੇ ਕਿਉਂ ਆਉਣਾ ਪੈ ਗਿਆ?
ਦੇਖੋ ਜੀ, ਅਸੀਂ ਆਉਣਾ ਤਾਂ ਨਹੀਂ ਚਾਹੁੰਦੇ ਸੀ ਮੀਡੀਆ ਅੱਗੇ, ਪਰ ਹੁਣ ਜਦੋਂ ਕਾਰਵਾਈ ਨਹੀਂ ਹੋ ਰਹੀ ਆ ਤਾਂ ਫਿਰ ਸਾਨੂੰ ਆਉਣਾ ਪਿਆ ਮੀਡੀਆ ਅੱਗੇ ਜੀ।
ਹੂੰ। ਹੂੰ।
ਹਾਂਜੀ।
ਕੀ ਕਾਰਵਾਈ ਚਾਹੁੰਦੇ ਹੋ ਤੇ ਕੀ ਹੋਇਆ ਕੀ ਸੀ, ਥੋੜਾ ਜਿਹਾ ਸਾਨੂੰ ਮਾਮਲਾ ਦੱਸ ਦਿਓ।
ਇੱਦਾਂ ਸੀ ਜੀ, ਮੇਰੀ ਭੈਣ ਸੀਗੀ ਜੀ, ਉਹਦੀ ਸਹੇਲੀ ਸੀਗੀ ਜੈਸਮੀਨ।
ਹੂੰ।
ਹਾਂਜੀ, ਠੀਕ ਆ। ਇਹ ਮਤਲਬ ਵਧੀਆ ਆਉਣਾ ਜਾਣਾ ਸੀ ਇੱਕ ਦੂਜੇ ਦੇ ਘਰੇ।
ਹੂੰ।
ਤਾਂ ਦੋ ਤਰੀਕ ਨੂੰ ਉਹਦੀ ਮੰਮੀ ਨੇ ਫੋਨ ਕਰਕੇ ਸੋਨੀਆ ਨੂੰ ਬੁਲਾਇਆ ਘਰੇ, ਮੇਰੀ ਭੈਣ ਨੂੰ।
ਹੂੰ।
ਤਾਂ ਉਹਨੂੰ ਬੁਲਾ ਕੇ ਉਹਨਾਂ ਜੀ ਘਰੇ ਬੁਲਾ ਕੇ ਕੁੱਟਮਾਰ ਕੀਤੀ। ਤਾਂ ਮਤਲਬ ਇਹੋ ਇਹੋ ਜਿਹੀ ਜਗ੍ਹਾ 'ਤੇ ਸੱਟਾਂ ਮਾਰੀਆਂ, ਮੈਂ ਦੱਸ ਨਹੀਂ ਸਕਦਾ ਔਨ ਮੀਡੀਆ।
ਕੁੱਟ ਕੁੱਟਮਾਰ ਦਾ ਕਾਰਨ?
ਪਰ ਉਹਨਾਂ ਦਾ ਉਹਨਾਂ ਦਾ ਇਹ ਸੀਗਾ ਵੀ ਇਹ ਸਾਡੀ ਕੁੜੀ ਨੂੰ ਵਿਗਾੜ ਰਹੀ ਆ ਜੀ, ਠੀਕ ਆ, ਤਾਂ ਮਤਲਬ ਗਲਤ ਰਾਹ ਪਾ ਰਹੀ ਆ, ਉਹਨਾਂ ਦਾ ਇਹ ਕਹਿਣਾ ਜੀ।
ਹੂੰ।
ਇਹ ਇਹਨਾਂ ਨੇ ਆਰੋਪ ਲਾਇਆ ਜੀ ਮੇਰੀ ਭੈਣ 'ਤੇ।
ਇਹ ਇਹਦੇ ਲਈ ਉਹ ਤੁਹਾਡੇ ਤੁਹਾਡੇ ਕੋਲ ਆਉਂਦੇ, ਤੁਸੀਂ ਭਰਾ ਹੋ ਜਾਂ ਉਹਦਾ ਮਦਰ ਫਾਦਰ ਹੈਗੇ?
ਉਹੀ ਤਾਂ ਗੱਲ ਆ ਜੀ, ਅਗਰ ਕੋਈ ਗੱਲਬਾਤ ਕੋਈ ਗੱਲਬਾਤ ਸੀ ਸਾਡੇ ਨਾਲ ਬਹਿ ਕੇ ਗੱਲ ਕਰਦੇ, ਕੁੱਟਮਾਰ ਦਾ ਤਾਂ ਬਣਦਾ ਹੀ ਨਹੀਂ ਜੀ।
ਹਾਂ।
ਕਮਰੇ 'ਚ ਤੁਸੀਂ ਮਤਲਬ ਗੇਟ ਲਗਾ ਕੇ ਤੁਸੀਂ ਚਾਰ ਪੰਜ ਜਣੇ ਕੁੱਟ ਰਹੇ ਹੋ ਇੱਕ ਕੁੜੀ ਨੂੰ, ਇਹ ਤਾਂ ਗਲਤ ਗੱਲ ਆ ਜੀ।
ਹੂੰ। ਤੇ ਅਹ, ਦੱਸੇ ਜਾ ਰਹੇ ਇਸ ਦੌਰਾਨ ਤੁਸੀਂ ਦੱਸ ਰਹੇ ਸੀਗੇ ਕਿ ਇਸ ਦੌਰਾਨ ਦੇ ਦੌਰਾਨ ਮਤਲਬ ਅਸ਼ਲੀਲ ਹਰਕਤਾਂ ਵੀ ਕਰਨ ਦੀ।
ਹਾਂਜੀ ਹਾਂਜੀ, ਉਹੀ ਮੈਂ ਔਨ ਮੀਡੀਆ ਦੱਸ ਨਹੀਂ ਨਾ ਸਕਦਾ, ਮਤਲਬ ਕਮਰੇ 'ਚ ਲਿਜਾ ਕੇ ਜਿੱਦਾਂ ਮਤਲਬ ਕਰਨ ਦੀ ਕੋਸ਼ਿਸ਼ ਕੀਤੀ, ਮੇਰੀ ਭੈਣ ਨੂੰ ਪਤਾ ਜਾਂ ਸਾਨੂੰ ਹੁਣ ਅਸੀਂ ਨਹੀਂ ਬੋਲ ਸਕਦੇ ਵੀ।
ਹਾਂ ਹਾਂ ਹਾਂ, ਤੇ ਅਹ, ਇਸ ਇਸ ਸਾਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਐਫ I R ਵੀ ਦਰਜ ਹੋਈ?
ਹਾਂਜੀ। ਐਫ I R ਦਰਜ ਹੋ ਗਈ ਸੀ, ਛੇ ਤਰੀਕ ਦੀ ਦਰਜ ਹੋਈ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ।
ਅੱਛਾ, ਐਫ I R ਦਰਜ ਹੋ ਗਈ, ਅਹ, ਫਿਰ ਹੁਣ ਅੱਗੇ ਕੀ ਕਾਰਵਾਈ ਚਾਹੁੰਦੇ ਹੋ ਤੁਸੀਂ? ਕੀ ਕਾਰਵਾਈ ਨਹੀਂ ਕੀਤੀ ਗਈ?
ਕਾਰਵਾਈ ਜੀ ਅਸੀਂ ਇਹੀ ਚਾਹੁੰਦੇ ਉਹਨਾਂ ਨੂੰ ਦੋਸ਼ੀਆਂ ਨੂੰ ਅਰੈਸਟ ਪਵੇ, ਸਜ਼ਾ ਜੋ ਬਣਦੀ ਮਿਲੇ ਉਹਨਾਂ ਨੂੰ, ਵੀ ਤਾਂ ਜੋ ਅੱਗੇ ਕਿਸੇ ਹੋਰ ਧੀ ਭੈਣ ਨਾਲ ਇੱਦਾਂ ਦਾ ਨਾ ਹੋਵੇ।
ਮਤਲਬ ਉਹਨਾਂ ਨੇ ਐਫ I R ਦਰਜ ਕਰ ਲਈ, ਕਿਸੇ ਦੀ ਅਰੈਸਟ ਨਹੀਂ ਪਾਈ?
ਅਰੈਸਟ ਨਹੀਂ ਪਈ ਜੀ ਹਾਲੇ ਤੱਕ।
ਤੇ ਹੁਣ ਅਹ, ਕੋਈ ਧਮਕੀਆਂ ਵਗੈਰਾ ਵੀ ਆ ਰਹੀਆਂ ਉਹਨਾਂ ਤੋਂ?
ਧਮਕੀਆਂ ਵਗੈਰਾ ਤਾਂ ਚਲੋ ਨਹੀਂ, ਫਿਰ ਵੀ ਸਾਨੂੰ ਡਰ ਦਾ ਮਾਹੌਲ ਬਣਿਆ ਹੋਇਆ ਜੀ, ਕਿਉਂਕਿ ਮਤਲਬ ਪਿੰਡ 'ਚ ਉਹਨਾਂ ਦਾ ਇੱਦਾਂ ਦਾ ਹੈਗਾ ਵੀ ਹਾਂ ਕੁੱਟਮਾਰ ਜਣੇ ਖਣੇ ਨੂੰ ਕੁੱਟਮਾਰ ਕਰ ਦਿੰਦੇ ਸੀ ਜੀ ਉਹ।
ਹੂੰ। ਅੱਛਾ ਜੀ, ਕੌਣ ਲੋਕ ਨੇ ਉਹ ਜਿਹੜੇ ਏਦਾਂ ਕਰ ਰਹੇ?
ਹਾਂਜੀ। ਉਹ ਜੀ ਜਿਹੜੇ ਸੀਗੇ ਜੀ ਜਿਨ੍ਹਾਂ ਨੇ ਮੇਰੀ ਭੈਣ ਨਾਲ ਇੱਦਾਂ ਕੀਤਾ, ਇੱਕ ਤਾਂ ਰਾਜੂ ਦਦਰਾਲ, ਦੂਜਾ ਉਹਦਾ ਮੁੰਡਾ ਦਾਰਾ ਦਦਰਾਲ, ਤਾਂ ਜਿਹੜੀ ਕੁੜੀ ਦੀ ਮਾਂ ਸੀ ਪੂਜਾ ਪੂਜਾ ਰਾਣੀ ਦਦਰਾਲ, ਤਾਂ ਉਹਦਾ ਪਿਤਾ ਜਿਹੜਾ ਕਮਲਜੀਤ ਦਦਰਾਲ।
ਤੇ ਇਸ ਤੋਂ ਇਲਾਵਾ ਕੋਈ ਹੋਰ ਵੀ ਲੋਕ ਸੀਗੇ?
ਹਾਂਜੀ। ਇੱਕ ਮੁੰਡਾ ਹੋਰ ਸੀ ਜੀ ਉਹਨਾਂ ਦੇ, ਮਤਲਬ ਮੈਡੀਕਲ 'ਤੇ ਕੰਮ ਕਰਦਾ ਵਾ, ਉਹਦਾ ਨਾਂ ਸਾਨੂੰ ਪਤਾ ਲੱਗਿਆ ਅਮਨ, ਅਮਨ ਨਾਂ ਵਾ ਮੁੰਡੇ ਦਾ ਜੀ।
ਹਾਂ। ਹੂੰ।
ਹਾਂਜੀ, ਉਹ ਵੀ ਵਿੱਚੇ ਸੀ ਜੀ ਇਹਦੇ।
ਤੇ ਜਿਹੜੀ ਐਫ I R ਦਰਜ ਹੋਈ ਹੈ, ਉਹ ਕਿੰਨੇ ਲੋਕਾਂ ਦੇ ਉੱਤੇ ਦਰਜ ਕੀਤੀ ਗਈ?
ਪੰਜ ਜਣਿਆਂ ਦੇ ਉੱਪਰ ਆ। ਤਾਂ ਜੋ ਜੀ ਕੁੱਟਮਾਰ ਦੀ ਉਹਨਾਂ ਨੇ ਮੇਰੀ ਭੈਣ ਨਾਲ ਕੀਤੀ, ਬਕਾਇਦਾ ਉਹਨਾਂ ਨੇ ਵੀਡੀਓ ਬਣਾਈ ਆ, ਉਸੇ ਮੁੰਡੇ ਨੇ ਬਣਾਈ ਜਿਹੜਾ ਉੱਥੇ ਕੰਮ ਕਰਦਾ ਸੀ ਅਮਨ ਮੈਡੀਕਲ। ਹਾਂਜੀ, ਅਮਨ ਨਾਂ ਦਾ ਮੁੰਡਾ, ਉਹ ਮੈਡੀਕਲ 'ਤੇ ਕੰਮ ਕਰਦਾ ਸੀ, ਉਸੇ ਦੇ ਫੋਨ 'ਚ ਵੀਡੀਓ ਵੀ ਆ ਜੀ।
ਅੱਛਾ ਜੀ।
ਹਾਂਜੀ। ਉਹ
ਤੇ ਇਸ ਦੌਰਾਨ ਕੋਈ ਇਹਦਾ ਫੋਨ ਫੋਨ ਵੀ ਉਹਨਾਂ ਨੇ ਖੋਇਆ ਜਾਂ ਕੁਛ?
ਫੋਨ, ਇਹਦਾ ਫੋਨ ਤਾਂ ਇਹਦਾ ਬੈਗ ਹਾਲੇ ਤੱਕ ਉੱਥੇ ਹੀ ਆ ਜੀ, ਦੋ ਤਰੀਕ ਦਾ। ਅੱਜ ਤੁਸੀਂ ਆਪ ਦੇਖ ਲਓ ਚੌਦਾਂ ਤਰੀਕ ਹੋ ਗਈ ਆ ਜੀ, ਨਾ ਉਹਦਾ ਫੋਨ ਪਤਾ ਲੱਗ ਰਿਹਾ ਨਾ ਬੈਗ ਹਾਲੇ ਤੱਕ ਉਹਨਾਂ ਤੋਂ ਆ। ਪੁਲਿਸ ਤੱਕ ਨੇ ਉਹਨਾਂ ਦਾ ਫੋਨ ਜਾਂ ਬੈਗ ਤੱਕ ਨਹੀਂ ਮੰਗਾਇਆ ਹਾਲੇ ਤੱਕ ਕੁੜੀ ਦਾ।
ਅੱਛਾ ਅੱਛਾ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਐਫ I R ਦਰਜ ਕਰਕੇ ਠੰਡੇ ਬਸਤੇ ਪਾ ਦਿੱਤੀ ਗੱਲ।
ਕੁੜੀ ਕਾਰਵਾਈ ਕਰ ਹੀ ਨਹੀਂ ਰਹੀ ਜੀ। ਹਾਂਜੀ ਹਾਂਜੀ।
ਠੀਕ ਹੈ, ਕੀ ਮੰਗ ਕੀ ਕਰਦੇ ਹੋ?
ਮੰਗ ਜੀ ਅਸੀਂ ਇਹੀ ਆ ਜੀ, ਉਹਨਾਂ ਨੂੰ ਅਰੈਸਟ ਪਵੇ ਤਾਂ ਸਖਤ ਤੋਂ ਸਖਤ ਜਿਹੜੀ ਸਜ਼ਾ ਬਣਦੀ ਆ ਉਹ ਮਿਲੇ।
ਠੀਕ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬ੍ਰਦਰ।
ਐਸ ਐਚ ਓ ਸਾਹਿਬ ਬੋਲ ਰਹੇ ਹੋ?
ਹਾਂਜੀ ਹਾਂਜੀ।
ਐਸ ਐਚ ਓ ਸਾਹਿਬ, ਪੱਤਰਕਾਰ ਗੱਲ ਕਰ ਰਹੇ ਹਾਂ ਜੀ।
ਦੱਸੋ ਜੀ।
ਸਰ, ਇੱਕ ਜਗੀਰਪੁਰ ਵਾਲਾ ਜਿਹੜਾ ਮਾਮਲਾ ਸੀਗਾ, ਲੜਕੀ ਦਾ ਜਿਹੜਾ ਮਾਰਕੁੱਟ ਕੀਤੀ ਸੀਗੀ।
ਹਾਂ।
ਸਰ, ਉਹਦੇ 'ਚ ਕੀ ਕਾਰਵਾਈ ਕੀਤੀ ਗਈ ਹੈ ਜੀ?
ਉਹਦੇ ਵਿੱਚ ਬਾਈ ਜੀ ਮੈਨੂੰ ਤੋਂ ਪਹਿਲਾਂ ਹੀ ਪਿੱਛੇ ਵਿਸ਼ਾਲ ਕਪੂਰ ਦੀ ਕਾਲ ਆਈ ਸੀ, ਮੈਨੂੰ ਦੱਸਿਆ ਤਾਂ ਹੈਗਾ ਉਹਨੂੰ ਮੈਂ ਸਾਰਾ।
ਸਰ ਅਲੱਗ ਅਲੱਗ ਚੈਨਲ ਤੋਂ ਆਉਣੀ ਹੈ ਨਾ ਕੋਲ, ਤੁਹਾਡੇ ਹੋਰ ਵੀ ਕਈ ਕਈ ਕਰ ਸਕਦੇ ਤੁਹਾਨੂੰ।
ਹਾਂਜੀ।
ਸਰ ਚੈਨਲ ਤੋਂ ਹੋਰ ਵੀ ਤੁਹਾਨੂੰ ਕਈ ਕਾਲ ਕਰ ਸਕਦੇ ਆ ਜੀ, ਇੱਕ ਹੀ ਪੱਤਰਕਾਰ ਥੋੜ੍ਹੀ, ਇੱਕ ਇੱਕ ਪੱਤਰਕਾਰ ਨੇ।
ਬਾਈ ਜੀ ਮੇਰੇ ਨਾਲ ਮੇਰੇ ਨਾਲ ਕਾਹਨੂੰ ਔਖੇ ਹੁੰਦੇ ਹੋ ਬਾਈ ਜੀ, ਮੈਂ ਦੱਸ ਦਿੰਦਾ, ਇੰਨਾ ਗੁੱਸਾ ਕਾਹਤੋਂ ਕਰਦੇ ਹੋ?
ਤੇ ਸਰ ਮੈਂ ਸਰ ਔਖਾ ਨਹੀਂ ਸਰ ਹੋਇਆ ਹੁਣ। ਨਹੀਂ ਸਰ, ਮੈਂ ਤੁਹਾਡੇ ਨਾਲ ਗੁੱਸਾ ਕਿਉਂ ਕਰਨਾ ਦੱਸੋ?
ਹੈਂ? ਓਕੇ ਓਕੇ
ਮੈਂ ਤੁਹਾਨੂੰ ਇਹ ਕਹਿ ਰਿਹਾ, ਤੁਹਾਨੂੰ ਹੋਰ ਵੀ ਪੱਤਰਕਾਰਾਂ ਦੇ ਫੋਨ ਆਉਣਗੇ, ਕਿਉਂਕਿ ਜੇ ਹੁਣ ਇਕੱਲੇ ਵਿਸ਼ਾਲ ਕਪੂਰ ਨੇ ਕੀਤੀ, ਹੋਰ ਵੀ ਲੋਕਾਂ ਨੇ ਕੀਤੀ ਹੈ ਨਾ।
ਓਕੇ। ਹਾਂ ਓਕੇ।
ਉਹ ਤੁਹਾਨੂੰ ਇਕੱਲਾ ਇਕੱਲਾ, ਹੁਣ ਤੁਸੀਂ ਉੱਥੇ ਮਿਲਦੇ ਨਹੀਂ ਥਾਣੇ, ਜ਼ਿਆਦਾਤਰ ਬਿਜੀ ਹੁੰਦੇ ਹੋ। ਕੱਲ੍ਹ ਵੀ ਗਏ, ਕੱਲ੍ਹ ਵੀ ਗਏ ਸੀ, ਪਰਸੋਂ ਵੀ ਗਏ ਸੀ, ਹੈ ਨਹੀਂ ਸੀ ਤੁਸੀਂ।
ਨਹੀਂ, ਮੈਂ ਤਾਂ ਥਾਣੇ 'ਚ ਸਾਰਾ ਦਿਨ, ਕੱਲ੍ਹ ਕੋਰਟ 'ਚ ਸੀ ਜੀ, ਕੋਰਟ 'ਚ ਸੀਗਾ ਜੀ।
ਹੋਰ ਸਰ ਉਹੀ ਆ ਨਾ ਫਿਰ, ਤੁਹਾਡੀ ਤੁਹਾਡੇ ਕੋਲ ਵੀ ਤਾਂ ਕੰਮ ਹੈਗੇ ਆ, ਪੰਜਾਬ ਪੁਲਿਸ ਵਿਹਲੀ ਥੋੜ੍ਹੀ ਹੈ।
ਹਾਂ ਹਾਂ। ਚਲੋ ਅੱਛਾ, ਇਹਦੇ ਵਿੱਚ ਬ੍ਰਦਰ ਇਹ ਸੀ, ਇਹ ਇਹਨਾਂ ਦੇ ਘਰੇ ਰੇਡਸ ਕੀਤੀਆਂ ਸੀਗੀਆਂ ਅਸੀਂ ਨੇ, ਘਰੇ ਤਾਂ ਇਹ ਭੱਜੇ ਹੋਏ ਨੇ।
ਹਾਂਜੀ। ਅੱਛਾ ਜੀ।
ਇਹਨਾਂ ਦੀ ਸੀ ਡੀ ਆਰਾਂ ਪਾਈਆਂ ਸੀ, ਸੀ ਡੀ ਆਰਾਂ ਦੀ ਲੋਕੇਸ਼ਨ ਆਈ ਸੀ ਫਗਵਾੜੇ, ਅਸੀਂ ਫਗਵਾੜੇ ਵੀ ਰੇਡ ਕੀਤੀ ਸੀ, ਉੱਥੋਂ ਵੀ ਨਹੀਂ ਮਿਲੇ ਜੀ।
ਓਕੇ ਜੀ। ਠੀਕ ਹੈ ਜੀ। ਅੱਛਾ ਜੀ।
ਇਹਦਾ ਮੁੰਡਾ ਹੈਗਾ ਕ੍ਰਿਸ਼ਨਾ, ਕੁੜੀ ਦਾ ਬ੍ਰਦਰ I think, ਇਹਨੇ ਮੈਨੂੰ ਨੰਬਰ ਦਿੱਤੇ ਸੀਗੇ ਸ਼ਾਇਦ ਰਿਸ਼ਤੇਦਾਰਾਂ ਦੇ।
ਠੀਕ ਠੀਕ ਹੈ ਜੀ।
ਹਾਂ, ਉਹ ਰਿਸ਼ਤੇਦਾਰ ਮਤਲਬ ਅਸੀਂ ਰਾਊਂਡ ਅਪ ਨਹੀਂ ਕਰ ਸਕਦੇ, ਉਹਨਾਂ ਨੂੰ ਪੁੱਛ ਗਿੱਛ ਕਰਨੀ ਪੈਂਡਿੰਗ ਇਹਨਾਂ ਦੇ ਰਿਲੇਟਿਵਸ ਨੂੰ ਵੀ ਕਿੱਥੇ ਹੈਗੇ ਨੇ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਲੋਕਲ ਕੋਰਟ ਦੇ ਵਿੱਚ ਇਹਨਾਂ ਦੀ ਬੇਲਾਂ ਲੱਗੀਆਂ ਸੀਗੀਆਂ, ਉਹ ਅਸੀਂ ਰਿਜੈਕਟ ਕਰਵਾਤੀਆਂ ਨੇ ਜੀ।
ਠੀਕ ਹੈ ਜੀ। ਓਕੇ ਜੀ।
ਹਾਂਜੀ, ਇਹ ਸਟੇਟਸ ਹੈ ਜੀ ਫਿਲਹਾਲ ਤਾਂ।
ਓਕੇ ਜੀ। ਸਰ ਰੇਟਾਂ ਇਹਨਾਂ ਦੇ ਇਹਨਾਂ ਦੇ ਘਰੇ ਵੀ ਕੀਤੀਆਂ ਗਈਆਂ ਰੇਟਾਂ ਤੇ ਜਿਹੜੇ ਜਿੱਥੇ ਰਹਿੰਦੇ ਜਗੀਰਪੁਰ?
ਹੋਰ ਸੇਵਾ ਦੱਸੋ। ਹਾਂ ਹਾਂ ਕੀਤੀਆਂ ਨੇ ਬ੍ਰਦਰ, ਬਿਲਕੁਲ ਕੀਤੀਆਂ। ਸਵੇਰੇ ਅਰਲੀ ਇਨ ਦੀ ਮਾਰਨਿੰਗ ਵੀ ਕੀਤੀਆਂ ਨੇ, ਰਾਤ ਨੂੰ ਵੀ ਕੀਤੀਆਂ ਨੇ।
ਓਕੇ ਜੀ।
ਹਾਂਜੀ ਹਾਂਜੀ ਹਾਂਜੀ।
ਮੈਂ ਕਾਰਵਾਈ ਚਾਲੂ ਵਾਲੇ ਜਾਣੀ ਕਿ।
ਹਾਂ ਹਾਂ ਬਾਈ ਜੀ, ਕਮਾਲਾ ਅਸੀਂ ਜਵਾਬਦੇਹ ਹਾਂ।
ਚਲੋ ਠੀਕ ਹੈ ਸਰ, ਧੰਨਵਾਦ ਜੀ।
ਹਾਂਜੀ, Okay okay.